ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੌਖਾ, ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਵਾ, ਦੋ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਤਿੰਨ ਕੁੰਡੇ ਗਿਣ ਲੈਣੇ, ਫਿਰ ਤਿੰਨ, ਫਿਰ ਤਿੰਨ, ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਵਾ, ਦੋ ਸਲਾਈਆਂ ਵਿੱਚ ਬਣ ਜਾਂਦਾ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ, ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਦੋ ਕੁੰਡਿਆਂ ਤੇ ਡਿਜ਼ਾਈਨ ਬਣਨਾ। ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ, ਪਹਿਲੇ ਨੂੰ ਬਾਅਦ 'ਚ। ਇਹਨੂੰ ਇਸ ਤਰੀਕੇ ਨਾਲ ਇਹਦੇ ਕੁੰਡੇ ਦੇ ਵਿੱਚੋਂ ਦੀ ਸਿਲਾਈ ਨੂੰ ਪਾ ਕੇ ਦੂਸਰੇ ਨੂੰ ਪਹਿਲਾਂ ਬਣਾਉਣਾ। ਇਹ ਧਾਗਾ ਢਿੱਲਾ ਹੀ ਰੱਖਣਾ, ਬਹੁਤਾ ਕੱਸਣਾ ਨਹੀਂ, ਪਹਿਲੇ ਨੂੰ ਬਾਅਦ ਵਿੱਚ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਤਿੰਨ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇੱਕ ਕੁੰਡਾ ਪੁੱਠਾ, ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ। ਇਹਦੇ ਇਸ ਤਰੀਕੇ ਨਾਲ ਸਾਈਡ ਤੋਂ ਦੀ ਸਿਲਾਈ ਨੂੰ ਪਾ ਕੇ ਸੈਂਟਰ ਵਿੱਚ ਲੈ ਜਾਣਾ, ਦੂਸਰੇ ਕੁੰਡੇ ਨੂੰ ਪਹਿਲਾਂ ਬਣਾ ਲੈਣਾ। ਧਾਗਾ ਇੱਦਾਂ ਢਿੱਲਾ ਹੀ ਰੱਖਣਾ, ਕੱਸਣਾ ਨਹੀਂ, ਪਹਿਲੇ ਨੂੰ ਬਾਅਦ ਵਿੱਚ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ ਆ। ਬਹੁਤ ਹੀ ਸੌਖਾ ਡਿਜ਼ਾਈਨ, ਜਲਦੀ ਬਣ ਜਾਂਦਾ। ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਡਿਜ਼ਾਈਨ ਇੱਕ ਹੀ ਸਿਲਾਈ 'ਚ ਬਣਦਾ ਵਾ। ਦੁਬਾਰਾ ਫਿਰ ਇੱਕ ਕੁੰਡਾ ਪੁੱਠਾ, ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ, ਪਹਿਲੇ ਨੂੰ ਬਾਅਦ ਵਿੱਚ। ਇੱਕ ਕੁੰਡਾ ਪੁੱਠਾ, ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ, ਪਹਿਲੇ ਨੂੰ ਬਾਅਦ ਵਿੱਚ। ਸਾਈਡ ਤੋਂ ਦੀ ਸਿਲਾਈ ਪਾ ਕੇ ਸੈਂਟਰ ਵਿੱਚ ਲੈ ਜਾਣੀ, ਇਹਨੂੰ ਪਹਿਲਾਂ ਬਣਾ ਲੈਣਾ, ਪਹਿਲੇ ਨੂੰ ਬਾਅਦ ਵਿੱਚ। ਲਾਸਟ ਵਿੱਚ ਇੱਕ ਕੁੰਡਾ, ਉਹਨੂੰ ਪੁੱਠਾ ਬਣਾ ਲੈਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜਾ ਕੁੰਡਾ ਪੁੱਠਾ ਉਹਨੂੰ ਇੱਧਰੋਂ ਸਿੱਧਾ ਬਣਾ ਲੈਣਾ, ਜਿਹੜੇ ਦੋਵਾਂ ਕੁੰਡਿਆਂ ਦੇ ਡਿਜ਼ਾਈਨ ਬਣਿਆ ਉਹ ਪੁੱਠੇ ਬਣਾ ਲੈਣੇ। ਡਿਜ਼ਾਈਨ ਦੀ ਦੂਸਰੀ ਸਿਲਾਈ ਜਿਸ ਤਰ੍ਹਾਂ ਦੇ ਕੁੰਡੇ ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਜਿਹੜਾ ਉੱਧਰੋਂ ਪੁੱਠਾ, ਇੱਧਰੋਂ ਸਿੱਧਾ ਬਣਾ ਲੈਣਾ। ਦੋਵਾਂ ਕੁੰਡਿਆਂ 'ਤੇ ਡਿਜ਼ਾਈਨ ਬਣਿਆ, ਉਹ ਪੁੱਠੇ ਬਣਾ ਲੈਣੇ। ਡਿਜ਼ਾਈਨ ਇੱਕ ਹੀ ਸਿਲਾਈ 'ਚ ਬਣਦਾ, ਦੂਸਰੀ ਸਿਲਾਈ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਤੇ ਬਣਾਉਂਗੇ, ਬਹੁਤ ਉੱਭਰ ਕੇ ਆਉਂਦਾ ਇਹ ਡਿਜ਼ਾਈਨ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਦੋ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਬਹੁਤ ਹੀ ਸੌਖਾ ਡਿਜ਼ਾਈਨ, ਬਹੁਤ ਹੀ ਸੋਹਣਾ ਵਾ, ਇੱਕ ਸਿਲਾਈ 'ਚ ਕੰਪਲੀਟ ਹੁੰਦਾ ਵਾ। ਹੁਣ ਫਿਰ ਜਦੋਂ ਤੁਸੀਂ ਇਹਨੂੰ ਸ਼ੁਰੂ ਕਰਨਾ, ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ ਵਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਇਸ ਕੀਵੀ 'ਤੇ ਵੀ ਬਹੁਤ ਸੋਹਣਾ ਲੱਗਦਾ ਵਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.